ਸਾਥੀਓ, ਇਹ ਜੋ ਵਧੀਕੀ ਮੈਨੇਜਮੈਂਟ ਨੇ PCB 446 conductor ਨਾਲ ਕੀਤੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ। ਇਹ ਸ਼ੁਰੂਆਤ ਆ। ਇਸ ਕਰਕੇ ਇਹ ਨਾ ਸਮਝਿਓ ਵੀ ਇਹ ਕੁਹਾੜਾ ਜਿਹੜਾ ਹੈ ਕੱਲਾ PCB 446 ਤੇ ਚੱਲਿਆ ਤੇ ਬਾਕੀ ਦੇ ਬੰਦੇ ਬਚੇ ਰਹਿਣਗੇ। ਯਾਰ, ਅਸੀਂ ਵਾਧੂ ਸਵਾਰੀਆਂ ਚੜ੍ਹਾ ਕੇ ਕੀ ਨੁਕਸਾਨ ਕਰਤਾ? ਫਿਰ ਅਸੀਂ ਕਿਉਂ ਵਾਧੂ ਸਵਾਰੀਆਂ ਚੜ੍ਹਾਈਏ? ਕਿਉਂ ਐਡਾ ਵਜ਼ਨ ਚੱਕੀਏ? ਵਾਧੂ ਸਵਾਰੀ ਚੜ੍ਹਾਉਣ ਕਰਕੇ ਸਾਨੂੰ ਇਹੋ ਜਿਹੇ ਨਾਮ ਮਿਲਣਗੇ, ਸਾਡੀਆਂ ਰਿਪੋਰਟਾਂ ਆਉਣਗੀਆਂ, ਸਾਨੂੰ ਨੌਕਰੀਆਂ ਤੋਂ ਕੱਢਿਆ ਜਾਊਗਾ। ਫਿਰ ਅਸੀਂ ਕਿਉਂ ਵਾਧੂ ਸਵਾਰੀਆਂ ਚੜ੍ਹਾਈਏ ਬਾਈ? ਬਾਕੀ ਤੁਹਾਡੇ ਤੇ ਡਿਪੈਂਡ ਆ, ਇਹ ਜ਼ੁਲਮ ਸਹਿਣਾ ਹੈ ਤੇ ਸਹੀ ਜਾਓ, ਪਰ ਆਪਣੇ ਤੋਂ ਇਹ ਜ਼ੁਲਮ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਮਹਿਕਮੇ ਦਾ ਨੁਕਸਾਨ ਨਾ ਕਰਦੇ ਹੋਏ, ਕੋਈ ਡਿਪੂ ਬੰਦ ਕੀਤੇ ਬਿਨਾਂ, ਕੋਈ ਅੱਡਾ ਬੰਦ ਕੀਤੇ ਬਿਨਾਂ, ਕੋਈ ਜਥੇਬੰਦੀ ਵੱਲੋਂ ਨੋਟਿਸ ਦਿੱਤੇ ਬਿਨਾਂ, ਇਹ ਸਿਰਫ ਆਪਣੇ ਸਾਥੀ ਦੇ ਹੱਕ ਦੇ ਵਿੱਚ ਆਪਣੇ ਲੈਵਲ ਤੇ ਸੰਘਰਸ਼ ਤੋਰਿਆ ਹੈ। ਜਿਹੜੇ ਸਾਥੀ ਦੀ ਕਿਸੇ ਦੀ ਜ਼ਮੀਰ ਜਾਗਦੀ, ਉਹ ਸੰਘਰਸ਼ ਦਾ ਹਿੱਸਾ ਬਣ ਸਕਦਾ ਹੈ। ਨਹੀਂ ਤੇ ਸਾਥੀਓ, ਰੱਬ ਰਾਖਾ।
ਹਰਕੇਸ਼ ਜੀ, ਤੁਹਾਡਾ ਸਾਥੀ ਅੱਜ ਟੈਂਕੀ ਤੇ ਚੜ੍ਹਿਆ ਹੋਇਆ ਬੱਸ ਸਟੈਂਡ ਦੀ, ਕੀ ਕਾਰਨ ਕੀ ਨੇ?
ਦੇਖੋ ਜੀ, ਜਿਹੜਾ ਇਹ ਟੈਂਕੀ ਤੇ ਚੜ੍ਹਨ ਦਾ ਕਾਰਨ ਹੈ, ਉਹਦੇ ਬਾਰੇ ਤੁਹਾਨੂੰ ਦੱਸਦਾ ਮੈਂ। ਅੱਜ ਤੋਂ ਲਗਭਗ 5-7 ਮਹੀਨੇ ਪਹਿਲਾਂ ਬੱਸ ਦੇ ਵਿੱਚ ਲੜਾਈ ਹੋ ਗਈ ਸੀਗੀ, ਕਿਉਂਕਿ ਬੱਸ ਦੇ ਵਿੱਚ ਸਵਾਰੀ ਸੀਗੀ ਜਿਹੜੀ ਓਵਰਲੋਡ ਸੀ। ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸੁਵਿਧਾ ਦਿੱਤੀ ਗਈ ਹੈ ਆਮ ਪਬਲਿਕ ਨੂੰ, ਪੰਜਾਬ ਦੀਆਂ ਲੇਡੀਜ਼ ਨੂੰ ਫ੍ਰੀ ਸਫ਼ਰ ਸਹੂਲਤ ਦੀ, ਜਿਸ ਕਰਕੇ ਬੱਸਾਂ ਦੇ ਵਿੱਚ ਜਿਹੜੀ ਗਿਣਤੀ ਹੈ, ਤਾਦਾਦ ਆ, ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਸਵਾਰੀਆਂ ਦੀ। 28 ਸੀਟਡ ਗੱਡੀ ਦੇ ਵਿੱਚ 65 ਸਵਾਰੀਆਂ ਸੀ, ਲਗਭਗ ਦੁੱਗਣੀਆਂ ਸਵਾਰੀਆਂ ਤੋਂ ਵੱਧ ਸਵਾਰੀਆਂ ਸੀ। ਕਪੈਸਿਟੀ ਨਹੀਂ ਸੀ ਸਵਾਰੀ ਵਿੱਚ ਚੜ੍ਹਨ ਦੀ। ਇੱਕ ਬਜ਼ੁਰਗ ਹੈਂਡੀਕੈਪਟ ਬੰਦਾ ਜਿਹਦਾ ਬਾਜੂ ਕਟਿਆ ਹੁੰਦਾ ਹੈ, ਉਹ ਆ ਕੇ ਤਾਕੀ 'ਚ ਲਮਕ ਜਾਂਦਾ ਹੈ। ਉਹਦੇ ਦੋ ਪਰਿਵਾਰਕ ਮੈਂਬਰ, ਤਿੰਨ ਪਰਿਵਾਰਕ ਮੈਂਬਰ ਗੱਡੀ ਦੇ ਵਿੱਚ ਚੜ੍ਹ ਜਾਂਦੇ ਨੇ। ਤਾਂ ਕੰਡਕਟਰ ਵੱਲੋਂ ਦਲੀਲ ਦਿੱਤੀ ਜਾਂਦੀ ਹੈ ਵੀ ਬਾਪੂ ਜੀ, ਤੁਸੀਂ ਅਗਲੀ ਗੱਡੀ ਤੇ ਆ ਜਿਓ, ਵੀ ਤੁਹਾਡਾ ਬਾਜੂ ਵੀ ਕਟਿਆ ਹੋਇਆ, ਵੀ ਗਿਰ ਜਾਓਗੇ, ਕਿਉਂਕਿ ਬੱਸ ਆ ਜਿਹੜੀ ਵਾਹਵਾ ਜ਼ਿਆਦਾ ਓਵਰਲੋਡ ਸੀਗੀ। ਤੇ ਉਹਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਕਿ ਉਹ ਕਹਿੰਦੇ ਵੀ ਕਾਫੀ ਟਾਈਮ ਹੋ ਗਿਆ ਗੱਡੀ ਨਹੀਂ ਆਈ, ਕਿਉਂਕਿ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜੀ। ਲਗਭਗ 3.5 ਸਾਲ ਹੋ ਗਏ, ਹਾਲ ਤੱਕ ਇੱਕ ਵੀ ਬੱਸ ਹੈ ਜਿਹੜੀ PRTC ਦੇ ਵਿਭਾਗ ਦੇ ਅਦਾਰੇ ਦੇ ਵਿੱਚ ਹੈ ਜਿਹੜੀ ਨਹੀਂ ਆਈ। ਤੇ ਉਸ ਵੱਲੋਂ ਜਿਹੜਾ ਉਹਦੇ ਪਰਿਵਾਰਕ ਮੈਂਬਰ ਵਿੱਚ ਚੜ੍ਹ ਗਏ ਸੀ ਤੇ ਉਹ ਬੁੜਾ ਵਿੱਚ ਲਮਕ ਗਿਆ ਸੀ ਬਾਬਾ ਜੀ, ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਉੱਥੇ ਜਿਹੜੇ ਗਲਤ ਸ਼ਬਦ ਬੋਲੇ ਗਏ, ਕੰਡਕਟਰ ਨੂੰ ਜਲੀਲ ਕੀਤਾ ਗਿਆ, ਮਾੜਾ ਚੰਗਾ ਬੋਲਿਆ ਗਿਆ, ਉਕਸਾਇਆ ਗਿਆ, ਧੱਕੇ ਵਗੈਰਾ ਮਾਰੇ ਗਏ, ਜਿਸ ਕਾਰਨ ਥੋੜ੍ਹਾ ਅੱਗੇ ਜਾ ਕੇ ਉਹਨਾਂ ਦਾ ਆਪਸ ਵਿੱਚ ਕੋਈ ਲੜਾਈ ਝਗੜਾ ਵੀ ਹੋਇਆ। ਉਹਨਾਂ ਵੱਲੋਂ ਵੀ ਕੰਡਕਟਰ ਦੀ ਪੱਗ ਪੁੱਗ ਲਾਹੀ ਗਈ ਬੱਸ ਦੇ ਅੰਦਰ ਤੇ ਮਾੜਾ ਚੰਗਾ ਬੋਲਿਆ ਗਿਆ, ਤੇ ਅੱਗੇ ਜਾ ਕੇ ਕੰਡਕਟਰ ਵੱਲੋਂ ਵੀ ਚਲੋ ਜੋ ਵੀ ਹੋਇਆ ਹੱਥੋਂ ਪਾਈ ਹੋਈ। ਤੇ ਉਸ ਤਹਿਤ ਸਾਡੀਆਂ ਮੈਨੇਜਮੈਂਟ ਨਾਲ ਮੀਟਿੰਗਾਂ ਹੋਈਆਂ, ਉਹ ਪਰਿਵਾਰਕ ਮੈਂਬਰ ਆਏ, ਚਲੋ ਅਸੀਂ ਵੀ ਵਿੱਚ ਪਤਵੰਤੇ ਸੱਜਣ ਪਾ ਕੇ ਗੱਲਬਾਤ ਹੈ ਜਿਹੜੀ ਨਿਬੇੜਨ ਵਾਲੇ ਪਾਸੇ ਗਏ। ਪਰ ਉਹ ਪਰਿਵਾਰ ਹੈ ਜਿਹੜਾ ਉਹ ਉਹਨੂੰ ਹੋਰ ਕਹਾਣੀ ਦੇ ਗਿਆ ਤੇ ਉਹਨਾਂ ਵੱਲੋਂ ਬੋਲਿਆ ਗਿਆ ਵੀ ਇਹਨੇ ਕੰਡਕਟਰ ਵੱਲੋਂ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ।
ਇੱਕ ਹੈਂਡੀਕੈਪਟ ਬੰਦੇ ਦੀ ਕੁਟਾਈ ਕਰੀ ਗਈ ਹੈ, ਲੜਾਈ ਝਗੜਾ ਕੀਤਾ ਗਿਆ। ਹੋਰ ਵੀ ਮੈਂ ਗੁਰਸਿੱਖ ਬੰਦਾ, ਮੇਰੇ ਕੇਸ, ਮੇਰੀ ਦਾੜ੍ਹੀ ਹੈ ਜਿਹੜੀ ਉਹ ਪੁੱਟੀ ਇਹਨਾਂ ਨੇ, ਤੇ ਇਸ ਤਰ੍ਹਾਂ ਦੇ ਜਿਹੜੇ ਗਲਤ ਬਲੇਮ ਲਾ ਕੇ ਉਸ ਵੱਲੋਂ ਇੱਕ FIR ਦਰਜ ਕਰਵਾਈ ਗਈ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਸਾਡੀ ਮੈਨੇਜਮੈਂਟ ਨੇ ਸਾਡਾ ਜਿਹੜਾ ਕੰਡਕਟਰ ਸੀਗਾ ਉਹਦਾ ਕੰਡਕਟ ਖਤਮ ਕਰਤਾ ਜੀ, ਉਹਨੂੰ ਨੌਕਰੀ ਤੋਂ ਕੱਢਤਾ। ਬਿਲਕੁਲ ਵੀ ਸਾਡੀ ਜਿਹੜਾ ਪੱਖ ਹੈ ਉਹਦੀ ਸੁਣਵਾਈ ਨਹੀਂ ਹੋਈ। ਕਿਤੇ ਨਾ ਕਿਤੇ ਇਹਦੇ ਵਿੱਚ ਅਣਗਹਿਲੀ ਹੈ ਮੈਨੇਜਮੈਂਟ ਦੀ, ਕਿਉਂਕਿ ਅਸੀਂ ਓਵਰਲੋਡ ਸਵਾਰੀਆਂ ਚੁੱਕ ਰਹੇ ਹਾਂ। ਇੱਕ ਪਾਸੇ ਤਾਂ ਜਦੋਂ ਅਸੀਂ ਉਰੋਂ ਚੱਲ ਕੇ, ਪਟਿਆਲੇ ਤੋਂ ਚੱਲ ਕੇ ਆਪਣੀ ਕੋਈ ਪਰਸਨਲ ਗੱਡੀ ਲੈ ਕੇ ਚੰਡੀਗੜ੍ਹ ਚਲੇ ਜਾਂਦੇ ਹਾਂ, ਉੱਥੇ ਸਾਨੂੰ ਪਤਾ ਲੱਗ ਜਾਂਦਾ, ਅਲਾਓ ਹੋ ਜਾਂਦਾ ਵੀ ਸੀਟ ਬੈਲਟ ਲਾਉਣੀ ਹੈ, ਵਹੀਕਲ ਦੇ ਵਿੱਚ ਕਿੰਨੀਆਂ ਸਵਾਰੀਆਂ ਲਾਉਣੀਆਂ, ਅਸੀਂ ਉਨੀਆਂ ਸਵਾਰੀਆਂ ਚੱਕਣੀਆਂ ਨੇ। ਪਰ ਇੱਥੇ ਕੋਈ ਕਾਨੂੰਨ ਨਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਤੇ ਸਾਡਾ ਕੋਈ ਪੱਖ ਨਹੀਂ ਜਾਣਿਆ। ਸਾਡਾ ਸਾਥੀ ਜਿਹੜਾ ਕੰਡਕਟਰ ਸੀ ਚਰਨਵੀਰ ਸਿੰਘ, 10 ਸਾਲ ਉਰੇ ਨੌਕਰੀ ਕਰ ਗਿਆ, ਬਿਨ ਪੱਖ ਸੁਣੇ ਉਹਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਕਰਕੇ ਜਿਹੜਾ ਸਾਥੀ ਆ ਸਾਡਾ ਅੱਜ ਉੱਪਰ ਟੈਂਕੀ ਦੇ ਉੱਪਰ ਚੜ੍ਹਿਆ।
ਜੇ ਆਪਾਂ ਦੇਖੀਏ ਤਾਂ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਰੋਜ਼ ਵੀਡੀਓ ਵਾਇਰਲ ਹੁੰਦਾ ਕਿ ਫ੍ਰੀ ਜਿਹੜਾ ਸਫ਼ਰ ਕੀਤਾ ਗਿਆ ਵੀ ਗਲਤ ਗੱਲ ਦੀ ਹੈਗਾ।
ਦੇਖੋ ਜੀ, ਉਹ ਸਰਕਾਰ ਨੇ ਸੁਵਿਧਾ ਦਿੱਤੀ ਹੈ। ਅਸੀਂ ਤਾਂ ਆਪਣੇ ਜਥੇਬੰਦੀ ਵੱਲੋਂ ਵੀ ਮੰਗ ਰੱਖੀ ਸੀ ਵੀ ਲਗਭਗ ਬੱਸਾਂ ਦੀ ਗਿਣਤੀ ਹੈ ਜਿਹੜੀ 10,000 ਕੀਤੀ ਜਾਵੇ, ਤਾਂ ਜੋ ਆਮ ਸਹੂਲਤ ਹੈ ਜਿਹੜੀ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਦਿੱਤੀ ਜਾਵੇ। ਪਰ ਕੀ ਕਰੀਏ, ਅਸੀਂ ਇਹ ਨਿਹੱਥੇ ਹਾਂ, ਅਸੀਂ ਮਜਬੂਰ ਹਾਂ। ਅਸੀਂ ਇੱਕ ਬੱਸ ਦੇ ਵਿੱਚ 150-150 ਸਵਾਰੀ ਲੈ ਕੇ ਜਾ ਰਹੇ ਹਾਂ। ਜਿਵੇਂ ਤੂੜੀ ਵਾਲੇ ਕੋਠੇ 'ਚ ਤੂੜੀ ਭਰਦੇ ਹਾਂ, ਅਸੀਂ ਇਸ ਤਰ੍ਹਾਂ ਸਵਾਰੀਆਂ ਨੂੰ ਲੈ ਕੇ ਆਉਂਦੇ ਹਾਂ ਤੇ ਸਾਡਾ ਜਿਹੜਾ ਹਰ ਵਕਤ ਮਾਈਂਡ ਹੁੰਦਾ ਡਿਪਰੈਸ਼ਨ 'ਚ ਰਹਿੰਦੇ ਹਾਂ ਅਸੀਂ ਵੀ ਕਿਤੇ ਨਾ ਕਿਤੇ ਜੇ ਕੋਈ ਘਟਨਾ ਵਾਪਰ ਗਈ ਤੇ ਬਹੁਤ ਵੱਡਾ ਨੁਕਸਾਨ ਹੋਏਗਾ, ਜਿਹਦਾ ਖਮਿਆਜਾ ਸਾਡੇ ਡਰਾਈਵਰ ਕੰਡਕਟਰ ਨੂੰ ਹੀ ਕਰਨਾ ਪੈਂਦਾ, ਭੁਗਤਣਾ ਪੈਂਦਾ।
ਕਿਹੜੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਸੀਗਾ?
ਇਹ ਉੱਥੇ ਹੋਇਆ ਜੀ ਬਹਾਦਰਗੜ੍ਹ।
ਤੇ ਇਸ ਦੇ ਵਿੱਚ ਧਾਰਾਵਾਂ ਕਿਹੜੀਆਂ ਲੱਗੀਆਂ ਨੇ, ਕੋਈ ਆਈਡੀਆ ਹੈ?
ਨਹੀਂ ਭਾਜੀ, ਮੈਨੂੰ ਇਹਦਾ ਕੋਈ ਆਈਡੀਆ ਨਹੀਂ। ਉਹ ਸਾਡੇ ਜਿਹੜਾ ਟੈਂਕੀ ਤੇ ਬੈਠਾ ਮੁੰਡਾ, ਉਹਨੂੰ ਇਸ ਬਾਰੇ ਕਨਫਰਮ ਹੈਗਾ ਜੀ।
ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਤੇ ਇੱਕ ਜਿਹੜਾ ਕਰਮਚਾਰੀ ਆ, ਬੱਸ ਦਾ ਕਰਮਚਾਰੀ ਆ, ਉੱਪਰ ਚੜਿਆ ਪਿਆ ਟੈਂਕੀ ਤੇ, ਕੀ ਮਸਲਾ ਸਰ ਸਾਰਾ?
ਸਾਨੂੰ ਇੱਕ ਤਕਰੀਬਨ ਇੱਥੋਂ ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ PRTC ਦਾ ਕੋਈ ਮੁਲਾਜ਼ਮ ਹੈ ਜਿਹੜਾ ਕਿ ਆਪਦਾ ਰੋਸ ਪ੍ਰਗਟ ਕਰਨ ਵਾਸਤੇ ਟੈਂਕੀ ਤੇ ਚੜਿਆ ਹੋਇਆ। ਇਹ PRTC ਦੀ ਵਰਕਸ਼ਾਪ ਡਿਪੋ ਹੈਗਾ ਜੀ ਇਹ ਪੁਰਾਣੇ ਬੱਸ ਸਟੈਂਡ ਦੇ ਕੋਲ, ਤੇ ਇਹ ਇਕੱਲਾ ਮੁਲਾਜ਼ਮ ਇਸ ਟਾਈਮ ਉੱਤੇ ਚੜਿਆ। ਇਹਦੇ ਨਾਲ ਇਹਨੂੰ ਅਪੀਲ ਅਸੀਂ ਕੀਤੀ ਹੈ ਕਿ ਥੱਲੇ ਆ ਕੇ ਇਹਦੀ ਕੋਈ PRTC ਉੱਚ ਅਧਿਕਾਰੀਆਂ ਨਾਲ ਕੋਈ ਵੀ ਇਹਨੇ ਕੋਈ ਆਪਣੀ ਗੱਲ ਰੱਖਣੀ ਹੈ ਤਾਂ ਆ ਕੇ ਰੱਖੇ।
ਸਰ, ਕੀ ਕਾਰਨ ਹੈ ਉੱਪਰ ਚੜਨ ਦੇ ਇਹਦੇ ਮੁੱਖ? ਕੋਈ ਦੱਸਿਆ ਇਹਨੇ, ਕੋਈ ਵਜ੍ਹਾ ਦੱਸੀ ਹੈ ਕਿ ਕਿਸ ਕਾਰਨਾਂ ਕਰਕੇ ਇਹਨੇ ਇਹ ਜਿਹਾ ਕਦਮ ਚੱਕਿਆ?
ਇਹਦਾ ਕੋਈ ਸਾਥੀ ਕੰਡਕਟਰ ਸੀਗਾ ਜੀ, ਜਿਹਦਾ ਕੁਝ ਦਿਨ ਪਹਿਲਾਂ ਕੋਈ ਚਲਦੀ ਬੱਸ ਦੇ ਵਿੱਚ ਕੋਈ ਕਿਸੇ ਸਵਾਰੀ ਨਾਲ ਝਗੜਾ ਹੋਇਆ ਸੀ ਤੇ ਉਹਦੇ ਤੇ ਡਿਪਾਰਟਮੈਂਟ PRTC ਵੱਲੋਂ ਕੋਈ ਐਕਸ਼ਨ ਲਿਆ ਗਿਆ, ਉਹਦੇ ਅਗੇਂਸਟ ਇਹਨੇ ਇਹ ਕੰਮ ਕੀਤਾ ਜੀ।
ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਜੀ, ਉੱਤੇ ਜਾਣ ਦੀ ਨਹੀਂ, ਇਹਨੂੰ ਥੱਲਿਓਂ ਅਸੀਂ ਅਪੀਲ ਕਰ ਰਹੇ ਹਾਂ ਕਿ ਥੱਲੇ ਆ ਕੇ ਤੇ ਆਪਣੀ ਗੱਲ ਰੱਖੇ।
ਸਰ, ਕਿੰਨੀ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ, ਕੋਈ ਕੋਈ ਸਵਾਲ ਦਾ ਜਵਾਬ ਕੁਝ ਕਰ ਰਹੇ ਨੇ ਉਹ?
ਇਹਦਾ ਗੱਲਬਾਤ ਹੋਈ ਹੈ ਜੀ, ਇਹਦੇ ਉੱਚ ਅਧਿਕਾਰੀ ਨਾਲ, PRTC ਵਾਲਿਆਂ ਨਾਲ ਵੀ ਹੋਈ ਹੈ, ਪਲੱਸ ਜਿਹੜੇ ਇਹਨਾਂ ਦੇ ਮੁਲਾਜ਼ਮਾਂ ਦੀ ਜਿਹੜੀ ਯੂਨੀਅਨ ਹੈ ਉਹਦੇ ਪ੍ਰਧਾਨ ਵਗੈਰਾ ਨਾਲ ਵੀ ਗੱਲ ਹੋਈ ਹੈ। ਉਹ ਵੀ ਇਹਨੂੰ ਇਹੀ ਅਪੀਲ ਕਰ ਰਹੇ ਕਿ ਥੱਲੇ ਆ ਕੇ ਆਪਣੀ ਗੱਲ ਰੱਖ ਸਕਦਾ।
ਬਹਿ ਕੇ ਕਿੱਥੇ ਤੱਕ ਗੱਲ ਹੋ ਸਕਦੀ ਹੈ? ਧਰਨਾ ਤੇ ਚੜਨਾ, ਟੈਂਕੀ ਉੱਪਰ ਚੜਨਾ ਵੀ ਜ਼ਰੂਰੀ ਲੱਗਦਾ ਜੀ?
ਹਾਂਜੀ।
ਟੈਂਕੀ ਉੱਪਰ ਚੜਨਾ ਜੀ।
ਕਿਤੇ ਨਾ ਕਿਤੇ ਐਂ ਨੀ ਲੱਗਦਾ ਜਾਨੀ ਨੁਕਸਾਨ ਨੂੰ ਦਿੱਤਾ ਜਾ ਰਿਹਾ ਦਾਵਤ ਕੋਈ?
ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦਿੱਤੇ ਬਣੇ ਹੋਏ ਨੇ ਜੀ, ਬਟ ਇਹ ਕੋਈ ਤਰੀਕਾ ਮਤਲਬ ਕਿ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗੱਲ ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੇ ਸਾਰੀ ਚੀਜ਼ਾਂ ਦੇ ਹੱਲ ਔਨ ਟੇਬਲ ਹੀ ਹੋਣਗੇ ਤੇ ਉਮੀਦ ਆ ਵੀ ਛੇਤੀ ਇਹ ਵੀ ਕੰਮ ਸੌਰਟ ਆਊਟ ਹੋ ਜਾਊਗਾ।
Thank you.